ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਅੱਜ ਗੱਲ ਕਰਾਂਗੇ ਪੰਜਾਬ ਦੀ ਸ਼ੇਰਨੀ Shehnaaz ਕੌਰ ਗਿੱਲ ਦੇ ਬਾਰੇ। Shehnaaz ਜੋ ਪੰਜਾਬ ਤੋਂ ਬਿਲੋਂਗ ਕਰਦੀ ਹੈ, ਬਿਗ ਬੌਸ ਤੋਂ ਬਾਅਦ Shehnaaz ਕੌਰ ਗਿੱਲ ਨੂੰ ਨਾ ਸਿਰਫ ਪੰਜਾਬੀ ਫਿਲਮਾਂ ਦੇ ਵਿੱਚ ਦੇਖਿਆ ਗਿਆ ਬਲਕਿ ਬਾਲੀਵੁੱਡ ਦੇ ਵਿੱਚ ਵੀ ਧੱਕ ਪਾਉਂਦੇ ਦੇਖਿਆ ਗਿਆ। Shehnaaz ਕੌਰ ਗਿੱਲ ਦਾ ਹਾਲ ਹੀ ਦੇ ਵਿੱਚ ਇੱਕ ਬਾਲੀਵੁੱਡ ਗੀਤ ਰਿਲੀਜ਼ ਹੋਇਆ, ਜਿਸ ਤੋਂ ਬਾਅਦ Shehnaaz ਕੌਰ ਗਿੱਲ ਦੇ ਕੈਲੀਬਰ ਨੂੰ ਹੋਰ ਵੀ ਜ਼ਿਆਦਾ ਸੈਲਿਊਟ ਕਰਨਾ ਸ਼ੁਰੂ ਕਰ ਦਿੱਤਾ Shehnaaz ਦੇ ਫੈਨਸ ਨੇ ਤੇ ਬਾਕੀ Shehnaaz ਨੂੰ ਹੋਰ ਵੀ ਚਾਹਣ ਵਾਲੇ ਲੋਕ ਜੋ ਨੇ Shehnaaz ਨੂੰ ਅਕਸਰ ਪਿਆਰ ਕਰਦੇ ਨੇ। Shehnaaz ਦੀਆਂ ਤਸਵੀਰਾਂ, ਵੀਡੀਓਜ਼ ਲਗਾਤਾਰ ਸ਼ੇਅਰ ਕਰਦੇ ਨੇ ਸੋਸ਼ਲ ਮੀਡੀਆ ਤੇ। ਅਗਰ ਸੋਸ਼ਲ ਮੀਡੀਆ ਤੇ ਗੱਲ ਕਰੀਏ ਤਾਂ Shehnaaz ਕੌਰ ਗਿੱਲ ਦੇ ਨਾਮ ਦੇ ਪਤਾ ਹੀ ਨਹੀਂ ਕਿੰਨੇ ਕੁ ਜ਼ਿਆਦਾ ਪੇਜਿਸ ਜੋ ਨੇ Shehnaaz ਦੇ ਫੈਨਸ ਨੇ ਬਣਾਏ ਹੋਏ ਨੇ ਤੇ Shehnaaz ਦੀਆਂ ਵੀਡੀਓਜ਼ ਲਗਾਤਾਰ ਉਹਨਾਂ ਤੇ ਪੋਸਟ ਹੁੰਦੀਆਂ ਨੇ। ਤੇ ਹਾਲ ਹੀ ਦੇ ਵਿੱਚ Shehnaaz ਨੇ ਆਪਣੀ ਟੀਮ ਦੇ ਨਾਲ ਵੀ ਇੱਕ ਵੀਡੀਓ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਉਹ ਡਾਂਸ ਕਰਦੀ ਹੋਈ ਨਜ਼ਰ ਆ ਰਹੀ ਹੈ ਆਪਣੀ ਟੀਮ ਦੇ ਨਾਲ। ਤੇ Shehnaaz ਦੀ ਅਗਰ ਗੱਲ ਕਰੀਏ ਆਪਾਂ, Shehnaaz ਹੁਣ ਇੱਕ ਹੋਰ ਜਲਦ ਫਿਲਮ ਕਰਨ ਜਾ ਰਹੀ ਹੈ, ਜਿਸ ਦੇ ਲਈ ਉਹ ਪੰਜਾਬ ਪਹੁੰਚੀ ਹੈ ਤੇ ਲਗਾਤਾਰ ਤਸਵੀਰਾਂ, ਵੀਡੀਓਜ਼ ਜੋ ਨੇ ਸਾਹਮਣੇ ਆ ਰਹੀਆਂ ਨੇ। Shehnaaz ਕੌਰ ਗਿੱਲ ਨੂੰ ਵੱਡੇ ਪਰਦੇ ਤੇ ਦੇਖਣ ਦੇ ਲਈ ਅਕਸਰ ਉਹਨਾਂ ਦੇ ਫੈਨਸ ਜੋ ਨੇ ਇੰਤਜ਼ਾਰ ਕਰਦੇ ਰਹਿੰਦੇ ਨੇ। ਪੰਜਾਬ ਦੀ ਸ਼ੇਰਨੀ ਨੇ ਨਾ ਸਿਰਫ ਪੰਜਾਬ ਦੇ ਵਿੱਚ ਬਲਕਿ ਪੂਰੇ ਦੇ ਪੂਰੇ ਇੰਡੀਆ, ਪੂਰੇ ਵਰਲਡ ਦੇ ਵਿੱਚ ਆਪਣਾ ਇੱਕ ਚੰਗਾ ਨਾਮ ਕਮਾ ਕੇ ਆਪਣੇ ਪੰਜਾਬ ਦਾ ਨਾਮ ਰੌਸ਼ਨ ਕੀਤਾ ਹੈ। ਤੇ ਹੁਣ ਇੰਤਜ਼ਾਰ ਇਹ ਹੈ ਕਿ Shehnaaz ਕੌਰ ਗਿੱਲ ਪੰਜਾਬੀ ਇੰਡਸਟਰੀ ਦੇ ਵਿੱਚ ਪੰਜਾਬੀ ਕਲਾਕਾਰਾਂ ਦੇ ਨਾਲ ਕਦੋਂ ਗੀਤ ਕਰਦੀ ਹੋਈ ਨਜ਼ਰ ਆਏਗੀ, ਕਦੋਂ ਫਿਲਮਾਂ ਕਰਦੀ ਹੋਈ ਨਜ਼ਰ ਆਏਗੀ, ਕਿਉਂਕਿ ਹੁਣ ਹਾਲ ਹੀ ਦੇ ਵਿੱਚ ਇੱਕ ਤਸਵੀਰਾਂ ਜੋ ਇੱਕ ਦੋ ਵਾਇਰਲ ਹੋ ਰਹੀਆਂ ਨੇ, ਜਿਸ ਦੇ ਵਿੱਚ Shehnaaz ਫਿਲਮ ਤਾਂ ਕਰ ਰਹੀ ਹੈ ਪਰ ਕੌਣ ਕੌਣ ਉਹਨਾਂ ਦੇ ਨਾਲ ਕੰਮ ਕਰਨਗੇ ਇਹ ਹਜੇ ਨਹੀਂ ਪਤਾ ਲੱਗਿਆ। ਇੱਕ ਤਸਵੀਰ ਸਾਹਮਣੇ ਆਈ ਹੈ ਤੇ ਬਾਕੀ Shehnaaz ਕੌਰ ਗਿੱਲ ਹੁਣ ਬਾਲੀਵੁੱਡ ਦੇ ਵਿੱਚ ਵੀ ਓਨਾ ਹੀ ਜ਼ਿਆਦਾ ਆਪਣੇ ਆਪ ਨੂੰ ਵੈਲ ਮੇਨਟੇਨ ਰੱਖ ਕੇ, ਆਪਣੇ ਆਪ ਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਸੰਭਾਲ ਕੇ ਬਾਲੀਵੁੱਡ ਦੇ ਵਿੱਚ ਕੰਮ ਕਰ ਰਹੀ, ਕਿਉਂਕਿ ਉਹਨਾਂ ਦੀ ਟਰਾਂਸਫੋਰਮੇਸ਼ਨ ਨੇ ਇੱਕ ਵਾਰ ਤਾਂ ਸਭ ਨੂੰ ਹਿਲਾ ਕੇ ਰੱਖ ਦਿੱਤਾ। Shehnaaz ਕੌਰ ਗਿੱਲ ਨੂੰ ਅਗਰ ਬਿਗ ਬੌਸ 'ਚ ਤੁਸੀਂ ਦੇਖੋ ਤਾਂ ਬਹੁਤ ਜ਼ਿਆਦਾ ਚੱਬੀ ਸੀ, ਜਿਸ ਤੋਂ ਬਾਅਦ Shehnaaz ਦੀ ਟਰਾਂਸਫੋਰਮੇਸ਼ਨ ਇਸ ਤਰ੍ਹਾਂ ਦੀ ਹੋਈ ਕਿ ਹਰ ਕੋਈ ਬੂਸਟ ਹੋਇਆ, ਹਰ ਕੋਈ ਮੋਟੀਵੇਟ ਹੋਇਆ ਤੇ Shehnaaz ਤੋਂ ਹਰ ਕੋਈ ਜਾਣਨਾ ਚਾਹੁੰਦਾ ਹੈ ਕਿ ਕਿਹੜੀ ਡਾਈਟ ਲੈ ਕੇ Shehnaaz ਕੌਰ ਗਿੱਲ ਇੰਨੀ ਫਿਟ ਐਂਡ ਫਾਈਨ ਹੋਈ ਹੈ। ਜਿਸ ਤੋਂ ਬਾਅਦ Shehnaaz ਦੀਆਂ ਲਗਾਤਾਰ ਵੀਡੀਓਜ਼ ਵੀ ਸਾਹਮਣੇ ਆਈਆਂ ਸੀਗੀਆਂ ਕਿ ਉਹਨੇ ਸਿਰਫ ਘਰ ਦੀ ਰੋਟੀ ਖਾਧੀ, ਦਾਲ ਫੁਲਕਾ ਔਰ ਸੈਲਡਸ ਖਾ ਕੇ ਉਸਨੇ ਆਪਣਾ weight lose ਕੀਤਾ। ਹਾਲਾਂਕਿ ਉਹ ਪਲਿਕਸ ਦੀ ਜ਼ਰੂਰ ਐਡ ਕਰਦੀ ਹੈ, ਪਰ ਉਹ ਬਾਅਦ ਵਿੱਚ ਸ਼ੁਰੂ ਹੋਈ ਹੈ ਪਲਿਕਸ। ਉਸ ਤੋਂ ਪਹਿਲਾਂ Shehnaaz ਨੇ ਘਰ ਦਾ ਖਾ ਕੇ ਆਪਣਾ ਵਰਕਆਊਟ ਕਰਕੇ, ਕਿਉਂਕਿ ਬਿਗ ਬੌਸ ਤੋਂ ਬਾਅਦ Shehnaaz ਕੌਰ ਗਿੱਲ ਇੱਕ ਵਾਰ ਤਾਂ ਬਿਲਕੁਲ ਹੀ ਗਾਇਬ ਹੋ ਗਈ ਸੀ ਛੇ ਮਹੀਨੇ ਦੇ ਲਈ। ਉਹ ਛੇ ਮਹੀਨਿਆਂ ਦੇ ਵਿੱਚ Shehnaaz ਨੇ ਜਿਹੜੀ ਟਰਾਂਸਫੋਰਮੇਸ਼ਨ ਤੁਹਾਡੇ ਸਾਹਮਣੇ ਲਿਆਂਦੀ ਉਹ ਕਾਬਿਲੇ ਤਾਰੀਫ ਹੈ, ਜਿਸ ਨੂੰ ਮੇਨਟੇਨ ਕਰਕੇ ਉਹ ਅੱਜ ਵੀ ਇੰਡਸਟਰੀ ਦੇ ਵਿੱਚ ਧੱਕ ਪਾ ਰਹੀ ਹੈ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਅੱਜ ਗੱਲ ਕਰਾਂਗੇ ਪੰਜਾਬ ਦੀ ਸ਼ੇਰਨੀ Shehnaaz ਕੌਰ ਗਿੱਲ ਦੇ ਬਾਰੇ। Shehnaaz ਜੋ ਪੰਜਾਬ ਤੋਂ ਬਿਲੋਂਗ ਕਰਦੀ ਹੈ, ਬਿਗ ਬੌਸ ਤੋਂ ਬਾਅਦ Shehnaaz ਕੌਰ ਗਿੱਲ ਨੂੰ ਨਾ ਸਿਰਫ ਪੰਜਾਬੀ ਫਿਲਮਾਂ ਦੇ ਵਿੱਚ ਦੇਖਿਆ ਗਿਆ ਬਲਕਿ ਬਾਲੀਵੁੱਡ ਦੇ ਵਿੱਚ ਵੀ ਧੱਕ ਪਾਉਂਦੇ ਦੇਖਿਆ ਗਿਆ। Shehnaaz ਕੌਰ ਗਿੱਲ ਦਾ ਹਾਲ ਹੀ ਦੇ ਵਿੱਚ ਇੱਕ ਬਾਲੀਵੁੱਡ ਗੀਤ ਰਿਲੀਜ਼ ਹੋਇਆ, ਜਿਸ ਤੋਂ ਬਾਅਦ Shehnaaz ਕੌਰ ਗਿੱਲ ਦੇ ਕੈਲੀਬਰ ਨੂੰ ਹੋਰ ਵੀ ਜ਼ਿਆਦਾ ਸੈਲਿਊਟ ਕਰਨਾ ਸ਼ੁਰੂ ਕਰ ਦਿੱਤਾ Shehnaaz ਦੇ ਫੈਨਸ ਨੇ ਤੇ ਬਾਕੀ Shehnaaz ਨੂੰ ਹੋਰ ਵੀ ਚਾਹਣ ਵਾਲੇ ਲੋਕ ਜੋ ਨੇ Shehnaaz ਨੂੰ ਅਕਸਰ ਪਿਆਰ ਕਰਦੇ ਨੇ। Shehnaaz ਦੀਆਂ ਤਸਵੀਰਾਂ, ਵੀਡੀਓਜ਼ ਲਗਾਤਾਰ ਸ਼ੇਅਰ ਕਰਦੇ ਨੇ ਸੋਸ਼ਲ ਮੀਡੀਆ ਤੇ। ਅਗਰ ਸੋਸ਼ਲ ਮੀਡੀਆ ਤੇ ਗੱਲ ਕਰੀਏ ਤਾਂ Shehnaaz ਕੌਰ ਗਿੱਲ ਦੇ ਨਾਮ ਦੇ ਪਤਾ ਹੀ ਨਹੀਂ ਕਿੰਨੇ ਕੁ ਜ਼ਿਆਦਾ ਪੇਜਿਸ ਜੋ ਨੇ Shehnaaz ਦੇ ਫੈਨਸ ਨੇ ਬਣਾਏ ਹੋਏ ਨੇ ਤੇ Shehnaaz ਦੀਆਂ ਵੀਡੀਓਜ਼ ਲਗਾਤਾਰ ਉਹਨਾਂ ਤੇ ਪੋਸਟ ਹੁੰਦੀਆਂ ਨੇ। ਤੇ ਹਾਲ ਹੀ ਦੇ ਵਿੱਚ Shehnaaz ਨੇ ਆਪਣੀ ਟੀਮ ਦੇ ਨਾਲ ਵੀ ਇੱਕ ਵੀਡੀਓ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਉਹ ਡਾਂਸ ਕਰਦੀ ਹੋਈ ਨਜ਼ਰ ਆ ਰਹੀ ਹੈ ਆਪਣੀ ਟੀਮ ਦੇ ਨਾਲ। ਤੇ Shehnaaz ਦੀ ਅਗਰ ਗੱਲ ਕਰੀਏ ਆਪਾਂ, Shehnaaz ਹੁਣ ਇੱਕ ਹੋਰ ਜਲਦ ਫਿਲਮ ਕਰਨ ਜਾ ਰਹੀ ਹੈ, ਜਿਸ ਦੇ ਲਈ ਉਹ ਪੰਜਾਬ ਪਹੁੰਚੀ ਹੈ ਤੇ ਲਗਾਤਾਰ ਤਸਵੀਰਾਂ, ਵੀਡੀਓਜ਼ ਜੋ ਨੇ ਸਾਹਮਣੇ ਆ ਰਹੀਆਂ ਨੇ। Shehnaaz ਕੌਰ ਗਿੱਲ ਨੂੰ ਵੱਡੇ ਪਰਦੇ ਤੇ ਦੇਖਣ ਦੇ ਲਈ ਅਕਸਰ ਉਹਨਾਂ ਦੇ ਫੈਨਸ ਜੋ ਨੇ ਇੰਤਜ਼ਾਰ ਕਰਦੇ ਰਹਿੰਦੇ ਨੇ। ਪੰਜਾਬ ਦੀ ਸ਼ੇਰਨੀ ਨੇ ਨਾ ਸਿਰਫ ਪੰਜਾਬ ਦੇ ਵਿੱਚ ਬਲਕਿ ਪੂਰੇ ਦੇ ਪੂਰੇ ਇੰਡੀਆ, ਪੂਰੇ ਵਰਲਡ ਦੇ ਵਿੱਚ ਆਪਣਾ ਇੱਕ ਚੰਗਾ ਨਾਮ ਕਮਾ ਕੇ ਆਪਣੇ ਪੰਜਾਬ ਦਾ ਨਾਮ ਰੌਸ਼ਨ ਕੀਤਾ ਹੈ। ਤੇ ਹੁਣ ਇੰਤਜ਼ਾਰ ਇਹ ਹੈ ਕਿ Shehnaaz ਕੌਰ ਗਿੱਲ punjabi industry ਦੇ ਵਿੱਚ ਪੰਜਾਬੀ ਕਲਾਕਾਰਾਂ ਦੇ ਨਾਲ ਕਦੋਂ ਗੀਤ ਕਰਦੀ ਹੋਈ ਨਜ਼ਰ ਆਏਗੀ, ਕਦੋਂ ਫਿਲਮਾਂ ਕਰਦੀ ਹੋਈ ਨਜ਼ਰ ਆਏਗੀ, ਕਿਉਂਕਿ ਹੁਣ ਹਾਲ ਹੀ ਦੇ ਵਿੱਚ ਇੱਕ ਤਸਵੀਰਾਂ ਜੋ ਇੱਕ ਦੋ ਵਾਇਰਲ ਹੋ ਰਹੀਆਂ ਨੇ, ਜਿਸ ਦੇ ਵਿੱਚ Shehnaaz ਫਿਲਮ ਤਾਂ ਕਰ ਰਹੀ ਹੈ, ਪਰ ਕੌਣ ਕੌਣ ਉਹਨਾਂ ਦੇ ਨਾਲ ਕੰਮ ਕਰਨਗੇ ਇਹ ਹਜੇ ਨਹੀਂ ਪਤਾ ਲੱਗਿਆ। ਇੱਕ ਤਸਵੀਰ ਸਾਹਮਣੇ ਆਈ ਹੈ। ਤੇ ਬਾਕੀ Shehnaaz ਕੌਰ ਗਿੱਲ ਹੁਣ ਬਾਲੀਵੁੱਡ ਦੇ ਵਿੱਚ ਵੀ ਓਨਾ ਹੀ ਜ਼ਿਆਦਾ ਆਪਣੇ ਆਪ ਨੂੰ ਵੈਲ ਮੇਨਟੇਨ ਰੱਖ ਕੇ, ਆਪਣੇ ਆਪ ਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਸੰਭਾਲ ਕੇ ਬਾਲੀਵੁੱਡ ਦੇ ਵਿੱਚ ਕੰਮ ਕਰ ਰਹੀ, ਕਿਉਂਕਿ ਉਹਨਾਂ ਦੀ ਟਰਾਂਸਫੋਰਮੇਸ਼ਨ ਨੇ ਇੱਕ ਵਾਰ ਤਾਂ ਸਭ ਨੂੰ ਹਿਲਾ ਕੇ ਰੱਖ ਦਿੱਤਾ। Shehnaaz ਕੌਰ ਗਿੱਲ ਨੂੰ ਅਗਰ ਬਿਗ ਬੌਸ 'ਚ ਤੁਸੀਂ ਦੇਖੋ ਤਾਂ ਬਹੁਤ ਜ਼ਿਆਦਾ ਚੱਬੀ ਸੀ, ਜਿਸ ਤੋਂ ਬਾਅਦ Shehnaaz ਦੀ ਟਰਾਂਸਫੋਰਮੇਸ਼ਨ ਇਸ ਤਰ੍ਹਾਂ ਦੀ ਹੋਈ ਕਿ ਹਰ ਕੋਈ ਬੂਸਟ ਹੋਇਆ, ਹਰ ਕੋਈ ਮੋਟੀਵੇਟ ਹੋਇਆ ਤੇ Shehnaaz ਤੋਂ ਹਰ ਕੋਈ ਜਾਣਨਾ ਚਾਹੁੰਦਾ ਹੈ ਕਿ ਕਿਹੜੀ ਡਾਈਟ ਲੈ ਕੇ Shehnaaz ਕੌਰ ਗਿੱਲ ਇੰਨੀ ਫਿਟ ਐਂਡ ਫਾਈਨ ਹੋਈ ਹੈ। ਜਿਸ ਤੋਂ ਬਾਅਦ Shehnaaz ਦੀਆਂ ਲਗਾਤਾਰ ਵੀਡੀਓਜ਼ ਵੀ ਸਾਹਮਣੇ ਆਈਆਂ ਸੀਗੀਆਂ ਕਿ ਉਹਨੇ ਸਿਰਫ ਘਰ ਦੀ ਰੋਟੀ ਖਾਧੀ, ਦਾਲ ਫੁਲਕਾ ਔਰ ਸੈਲਡਸ ਖਾ ਕੇ ਉਸਨੇ ਆਪਣਾ weight lose ਕੀਤਾ। ਹਾਲਾਂਕਿ ਉਹ ਪਲਿਕਸ ਦੀ ਜ਼ਰੂਰ ਐਡ ਕਰਦੀ ਹੈ, ਪਰ ਉਹ ਬਾਅਦ ਵਿੱਚ ਸ਼ੁਰੂ ਹੋਈ ਹੈ ਪਲਿਕਸ। ਉਸ ਤੋਂ ਪਹਿਲਾਂ Shehnaaz ਨੇ ਘਰ ਦਾ ਖਾ ਕੇ ਆਪਣਾ ਵਰਕਆਊਟ ਕਰਕੇ, ਕਿਉਂਕਿ ਬਿਗ ਬੌਸ ਤੋਂ ਬਾਅਦ Shehnaaz ਕੌਰ ਗਿੱਲ ਇੱਕ ਵਾਰ ਤਾਂ ਬਿਲਕੁਲ ਹੀ ਗਾਇਬ ਹੋ ਗਈ ਸੀ ਛੇ ਮਹੀਨੇ ਦੇ ਲਈ। ਉਹ ਛੇ ਮਹੀਨਿਆਂ ਦੇ ਵਿੱਚ Shehnaaz ਨੇ ਜਿਹੜੀ ਟਰਾਂਸਫੋਰਮੇਸ਼ਨ ਤੁਹਾਡੇ ਸਾਹਮਣੇ ਲਿਆਂਦੀ, ਉਹ ਕਾਬਿਲੇ ਤਾਰੀਫ ਹੈ, ਜਿਸ ਨੂੰ ਮੇਨਟੇਨ ਕਰਕੇ ਉਹ ਅੱਜ ਵੀ industry ਦੇ ਵਿੱਚ ਧੱਕ ਪਾ ਰਹੀ ਹੈ।